5100 ਦਾ ਇੱਕ ਸੂਟ ਲੈ ਲਾ।
ਓ ਭੰਡਾ, ਰੁਪਈਆ 5100 ਆਪਾਂ ਨੂੰ ਇਹਨਾਂ ਦੇਣਾ ਕਦੋਂ ਆ?
ਉਦੋਂ ਦੇਣਾ।
ਕਦੋਂ ਦੇਣਾ?
ਜਦੋਂ ਆਹ ਭੰਡ ਫਿਊਜ਼ ਹੋ ਗਿਆ।
ਓਏ ਬਸ ਕਰਿਆ।
ਹੋਰ ਕਾਹਦੇ ਰੌਲੇ ਪਾਉਣ ਡਏ?
ਓਏ ਬੱਲੇ ਤੇਰੇ।
ਹੋਰ ਕੀ ਆਖੀ ਜਾਣ ਡਏ?
ਓਏ ਮਰਿਆ ਕਰ।
ਨਾ ਕਰਿਆ ਕਰ, ਬਹੁਤੇ ਰੌਲੇ ਨਾ ਪਾਇਆ ਕਰ ਓਏ।
ਚਾਂਦ ਨਾ ਉੱਤੇ, ਸਿਤਾਰੇ ਨਾ ਉੱਤੇ।
ਚਾਂਦ ਨਾ ਉੱਤੇ ਭੰਡਾ, ਸਿਤਾਰੇ ਨਾ ਉੱਤੇ।
ਦੁਨੀਆ ਹੱਸੀ ਨਾ ਕੋਈ ਗੁਜ਼ਾਰੇ ਨਾ ਉੱਤੇ।
ਮਿਸਤਰੀ ਨਾ ਹੁੰਦੇ।
ਹਾਂਜੀ।
ਕੋਠੀਆਂ ਬਿਲਡਿੰਗਾਂ ਮਹਿਲ ਚੁਬਾਰੇ ਨਾ ਹੁੰਦੇ।
ਓ ਮੈਂ ਕਿਹਾ ਜੇ ਭੰਡਾ ਨਮਕ ਨਾ ਹੁੰਦੇ, ਪਕੌੜੇ ਕਰਾਰੇ ਨਾ ਉੱਤੇ।
ਤੁਹਾਡੇ ਡੈਡੀ ਦੀ ਭੂਆ ਨਾ ਹੁੰਦੀ ਤਾਂ ਆਪਾਂ ਸਾਰੇ ਨਾ ਉੱਤੇ।
ਓ ਬੱਲੇ ਤੇਰੇ।
ਹੋਰ ਕੀ ਹੋਈ ਜਾਂਦੇ?
ਓਏ ਬਸ ਕਰਿਆ ਕਰੋ।
ਪੋਲਟਰੀ ਫਾਰਮ ਤਿਆਰ ਹੋਇਆ।
ਓਏ ਇਹੋ ਹੀ ਗੱਲਾਂ
ਸ਼ਹਿਰ ਮੱਲਿਆ ਜੋ। ਹੋਰ ਕੀ ਆਖੀ ਜਾਂਦੇ?
ਮੈਂ ਕਿਹਾ ਸਰਦਾਰ ਕਹਿਣਗੇ, ਭਾਂਡਾ ਇੰਨਾ ਵਧੀਆ ਹਜੇ ਨਾਂ ਨਹੀਂ ਲਿਖਾਇਆ।
ਨਾਂ ਨਹੀਂ ਵਧੀਆ ਆਇਆ।
ਵਧੀਆ ਨਾਂ ਲਿਖਾ।
ਵਧੀਆ ਨਾਂ ਲਿਖ ਲਾ।
ਲਿਖਾਓ ਜੀ।
ਚੱਪਣ ਕੱਦੂ।
ਓ ਤੇਰਾ ਚੱਪਣ ਕੱਦੂ ਤੇਰੇ ਪਾਪੇ ਨਾਲ।
ਗੰਢ ਕੱਦੂ ਤਾਏ ਨਾਲ ਪੇਠਾ ਕੱਦੂ, ਨਾਨੇ ਨਾਲ ਤਰਾਮਟਾ ਕੱਦੂ।
ਓਏ ਹੋ ਤੇ ਭੰਡਾ ਕੱਦੂ ਕੱਦੂ ਹੀ।
ਆਹੋ, ਬੀਬੀਆਂ ਦੀ ਜੰਮਣੇ ਕੱਦੂ ਆ।
ਓ ਬੱਲੇ ਤੇਰੇ।
ਕੱਦੂਆਂ ਦੀ ਤਨਖਾਹ ਬੜੀ।
ਓਏ ਮਰਿਆ ਕਰ।
ਜਿਹੜਾ ਕੱਦੂ ਨਾ ਵਾਪਸ ਕਰ ਦੇਈਦਾ।
ਓ ਭੰਡਾ ਹੁਣ ਫੜਨਾ ਵਧਾਈ।
ਲੈ ਲਾ ਹੁਣ ਸਾਰੇ ਰੁਪਈਏ, ਓ ਲੈ ਲਾ ਸਾਰੇ ਰੁਪਈਏ।
ਓ ਰੁਪਈਏ ਦਿਸੇ ਨਹੀਂ ਜੇ ਵੀਡੀਓ ਬਣਾਈ।
ਓ ਬਸ ਕਰਿਆ ਕਰ ਬਈ, ਭਲਾ ਹੋਵੇ ਜੀ ਭਲਾ। ਰਾਜੀ ਰਹੋ ਰਾਜੀ। ਆ ਕਾਕਾ।
ਤੈਨੂੰ ਦੇਵਾਂ ਲੋਰੀਆਂ।
ਰੱਜ ਰੱਜ ਸਗਨ ਮਨਾਵਾਂ।
ਓ ਵੱਡੀਆਂ ਉਮਰਾਂ ਵਾਲਾ ਹੋਵੇ, ਤੇਰੇ ਵਿਆਹ ਨੂੰ ਮੈਂ ਆਵਾਂ।
ਓ ਅਲਣ ਜਲਣ ਤੇਰਾ ਪਲੰਗ ਬਣਾਵਾਂ।
ਓ ਅਲਣ ਜਲਣ
ਤੇਰਾ ਪਲੰਗ ਬਣਾਵਾਂ, ਹੀਰੇ ਮੋਤੀ ਜੜਤ ਜੜਾਵਾਂ, ਓ ਰੇਸ਼ਮ ਲਾਵਾਂ ਡੋਰੀਆਂ। ਵੱਡੀਆਂ ਉਮਰਾਂ ਵਾਲਾ ਹੋਵੇ,
ਤੇਰੇ ਵਿਆਹ ਨੂੰ ਮੈਂ ਆਵਾਂ। ਵੱਡੀਆਂ ਉਮਰਾਂ
ਵਾਲਾ ਹੋਵੇ, ਤੇਰੇ ਵਿਆਹ ਨੂੰ ਮੈਂ
ਓ ਕਾਕਾ ਜਾਇਆ ਢੋਲ ਵਜਾਇਆ,
ਕਾਕਾ ਜਾਇਆ ਢੋਲ ਵਜਾਇਆ।
ਓ ਘਰ ਘਰ ਵੰਡੇ ਲਾ ਕੇ, ਜੀਣ ਬੱਚਿਆਂ ਦੀਆਂ ਜੋੜੀਆਂ, ਰੱਬ ਹਰਿਆ ਰੱਖੇ ਤੇਰਾ ਬਾਗ ਏ।
ਓ ਜੀਣ ਬੱਚਿਆਂ ਦੀਆਂ ਜੋੜੀਆਂ, ਰੱਬ ਹਰਿਆ ਰੱਖੇ ਤੇਰਾ ਬਾਗ ਏ।
ਓ ਸਗਨਾਂ ਦੀ ਲੋਰੀ ਤੇਰੀ ਨਾਨੀ ਵੇ ਦਵਾਵੇ।
ਓ ਸਗਨਾਂ ਦੀ ਲੋਰੀ ਤੇਰੀ ਨਾਨੀ ਵੇ ਦਵਾਵੇ, ਤੇਰੀ ਦਾਦੀ ਵੰਡੇ ਖੰਡ ਬੋਰੀਆਂ।
ਵੱਡੀਆਂ ਉਮਰਾਂ ਵਾਲਾ ਹੋਵੇ, ਤੇਰੇ ਵਿਆਹ ਨੂੰ ਮੈਂ
ਆਵਾਂ। 5100 ਦਾ ਇੱਕ ਸੂਟ ਲੈ ਲਾ।
ਓ ਭੰਡਾ, ਰੁਪਈਆ 5100 ਆਪਾਂ ਨੂੰ ਇਹਨਾਂ ਦੇਣਾ ਕਦੋਂ ਆ?
ਉਦੋਂ ਦੇਣਾ।
ਕਦੋਂ ਦੇਣਾ?
ਜਦੋਂ ਆਹ ਭੰਡ ਫਿਊਜ਼ ਹੋ ਗਿਆ।
ਓਏ ਬਸ ਕਰਿਆ।
ਹੋਰ ਕਾਹਦੇ ਰੌਲੇ ਪਾਉਣ ਡਏ?
ਓਏ ਬੱਲੇ ਤੇਰੇ।
ਹੋਰ ਕੀ ਆਖੀ ਜਾਣ ਡਏ?
ਓਏ ਮਰਿਆ ਕਰ।
ਨਾ ਕਰਿਆ ਕਰ, ਬਹੁਤੇ ਰੌਲੇ ਨਾ ਪਾਇਆ ਕਰ ਓਏ।
ਚਾਂਦ ਨਾ ਉੱਤੇ, ਸਿਤਾਰੇ ਨਾ ਉੱਤੇ।
ਚਾਂਦ ਨਾ ਉੱਤੇ ਭੰਡਾ, ਸਿਤਾਰੇ ਨਾ ਉੱਤੇ।
ਦੁਨੀਆ ਹੱਸੀ ਨਾ ਕੋਈ ਗੁਜ਼ਾਰੇ ਨਾ ਉੱਤੇ।
ਮਿਸਤਰੀ ਨਾ ਹੁੰਦੇ।
ਹਾਂਜੀ।
ਕੋਠੀਆਂ ਬਿਲਡਿੰਗਾਂ ਮਹਿਲ ਚੁਬਾਰੇ ਨਾ ਹੁੰਦੇ।
ਓ ਮੈਂ ਕਿਹਾ ਜੇ ਭੰਡਾ ਨਮਕ ਨਾ ਹੁੰਦੇ, ਪਕੌੜੇ ਕਰਾਰੇ ਨਾ ਉੱਤੇ।
ਤੁਹਾਡੇ ਡੈਡੀ ਦੀ ਭੂਆ ਨਾ ਹੁੰਦੀ ਤਾਂ ਆਪਾਂ ਸਾਰੇ ਨਾ ਉੱਤੇ।
ਓ ਬੱਲੇ ਤੇਰੇ।
ਹੋਰ ਕੀ ਹੋਈ ਜਾਂਦੇ?
ਓਏ ਬਸ ਕਰਿਆ ਕਰੋ।
ਪੋਲਟਰੀ ਫਾਰਮ ਤਿਆਰ ਹੋਇਆ।
ਓਏ ਇਹੋ ਹੀ ਗੱਲਾਂ
ਸ਼ਹਿਰ ਮੱਲਿਆ ਜੋ। ਹੋਰ ਕੀ ਆਖੀ ਜਾਂਦੇ?
ਮੈਂ ਕਿਹਾ ਸਰਦਾਰ ਕਹਿਣਗੇ, ਭਾਂਡਾ ਇੰਨਾ ਵਧੀਆ ਹਜੇ ਨਾਂ ਨਹੀਂ ਲਿਖਾਇਆ।
ਨਾਂ ਨਹੀਂ ਵਧੀਆ ਆਇਆ।
ਵਧੀਆ ਨਾਂ ਲਿਖਾ।
ਵਧੀਆ ਨਾਂ ਲਿਖ ਲਾ।
ਲਿਖਾਓ ਜੀ।
ਚੱਪਣ ਕੱਦੂ।
ਓ ਤੇਰਾ ਚੱਪਣ ਕੱਦੂ ਤੇਰੇ ਪਾਪੇ ਨਾਲ।
ਗੰਢ ਕੱਦੂ ਤਾਏ ਨਾਲ ਪੇਠਾ ਕੱਦੂ, ਨਾਨੇ ਨਾਲ ਤਰਾਮਟਾ ਕੱਦੂ।
ਓਏ ਹੋ ਤੇ ਭੰਡਾ ਕੱਦੂ ਕੱਦੂ ਹੀ।
ਆਹੋ, ਬੀਬੀਆਂ ਦੀ ਜੰਮਣੇ ਕੱਦੂ ਆ।
ਓ ਬੱਲੇ ਤੇਰੇ।
ਕੱਦੂਆਂ ਦੀ ਤਨਖਾਹ ਬੜੀ।
ਓਏ ਮਰਿਆ ਕਰ।
ਜਿਹੜਾ ਕੱਦੂ ਨਾ ਵਾਪਸ ਕਰ ਦੇਈਦਾ।
ਓ ਭੰਡਾ ਹੁਣ ਫੜਨਾ ਵਧਾਈ।
ਲੈ ਲਾ ਹੁਣ ਸਾਰੇ ਰੁਪਈਏ, ਓ ਲੈ ਲਾ ਸਾਰੇ ਰੁਪਈਏ।
ਓ ਰੁਪਈਏ ਦਿਸੇ ਨਹੀਂ ਜੇ ਵੀਡੀਓ ਬਣਾਈ।
ਓ ਬਸ ਕਰਿਆ ਕਰ ਬਈ, ਭਲਾ ਹੋਵੇ ਜੀ ਭਲਾ। ਰਾਜੀ ਰਹੋ ਰਾਜੀ। ਆ ਕਾਕਾ।
ਤੈਨੂੰ ਦੇਵਾਂ ਲੋਰੀਆਂ।
ਰੱਜ ਰੱਜ ਸਗਨ ਮਨਾਵਾਂ।
ਵੱਡੀਆਂ ਉਮਰਾਂ ਵਾਲਾ ਹੋਵੇ, ਫੇਰ ਵਿਆਹ ਨੂੰ ਮੈਂ ਆਵਾਂ।
ਓ ਅਲਣ ਜਲਣ ਤੇਰਾ ਪਲੰਗ ਬਣਾਵਾਂ।
ਓ ਅਲਣ ਜਲਣ
ਤੇਰਾ ਪਲੰਗ ਬਣਾਵਾਂ, ਹੀਰੇ ਮੋਤੀ ਜੜਤ ਜੜਾਵਾਂ, ਓ ਰੇਸ਼ਮ ਲਾਵਾਂ ਡੋਰੀਆਂ।
ਵੱਡੀਆਂ ਉਮਰਾਂ ਵਾਲਾ ਹੋਵੇ, ਫੇਰ ਵਿਆਹ ਨੂੰ ਮੈਂ ਆਵਾਂ। ਵੱਡੀਆਂ ਉਮਰਾਂ ਵਾਲਾ
ਹੋਵੇ, ਫੇਰ ਵਿਆਹ ਨੂੰ ਮੈਂ
ਓ ਕਾਕਾ ਜਾਇਆ ਢੋਲ ਵਜਾਇਆ,
ਕਾਕਾ ਜਾਇਆ ਢੋਲ ਵਜਾਇਆ।
ਓ ਘਰ ਘਰ ਵੰਡੇ ਲਾ ਕੇ, ਜੀਣ ਬੱਚਿਆਂ ਦੀਆਂ ਜੋੜੀਆਂ, ਰੱਬ ਹਰਿਆ ਰੱਖੇ ਤੇਰਾ ਬਾਗ ਏ।
ਓ ਜੀਣ ਬੱਚਿਆਂ ਦੀਆਂ ਜੋੜੀਆਂ, ਰੱਬ ਹਰਿਆ ਰੱਖੇ ਤੇਰਾ ਬਾਗ ਏ।
ਓ ਸ਼ਗਨਾਂ ਦੀ ਲੋਰੀ ਤੇਰੀ ਨਾਨੀ ਵੇ ਦਵਾਵੇ।
ਓ ਸ਼ਗਨਾਂ ਦੀ ਲੋਰੀ ਤੇਰੀ ਨਾਨੀ ਵੇ ਦਵਾਵੇ, ਤੇਰੀ ਦਾਦੀ ਵੰਡੇ ਖੰਡ ਪੂਰੀਆਂ।
ਵੱਡੀਆਂ ਉਮਰਾਂ ਵਾਲਾ ਹੋਵੇ, ਫੇਰ ਵਿਆਹ ਨੂੰ ਮੈਂ
ਆਵਾਂ।